ਆਵੋ ਨੀ ਸਈਓ ਰਲ ਦੇਵੋ ਨੀ ਵਧਾਈ। ਚੜਿਆ ਹੋ ਮੈਨੂੰ ਚੜਿਆ ਰੂਪ ਦਾ ਜ਼ਹਿਰ, ਪਿਆਰ ਦੀ ਬੀਣ ਸੁਣਾ ਜਾਵੇ। ਨੀ ਅੱਜ ਕੋਈ, ਨੀ ਅੱਜ ਕੋਈ, ਨੀ ਅੱਜ ਕੋਈ ਜੋਗੀ ਆਵੇ, ਨੀ ਅੱਜ ਕੋਈ ਜੋਗੀ ਆਵੇ।
ਸਤਿ ਸ੍ਰੀ ਅਕਾਲ ਜੀ, ਮੈਂ ਪਰਮਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ full of positivity news channel. ਤੇ ਅੱਜ ਅਸੀਂ ਫੇਰ ਇਸ ਸੰਡੇ ਆਪਣੇ ਪ੍ਰੋਗਰਾਮ ਮਾਨਸਾ ਗੋਟ ਟੈਲੈਂਟ ਦੇ ਨਾਲ, ਤੇ ਅੱਜ ਅਸੀਂ ਪਹੁੰਚੇ ਹਾਂ ਮਾਨਸਾ ਦੇ ਹੀ ਇੱਕ ਹੋਰ ਟੈਲੈਂਟ ਕੋਲ, ਤੇ ਜਿਨ੍ਹਾਂ ਦਾ ਨਾਮ ਹੈ ਰਮਨ ਖਾਨ, ਤੇ ਜੋ ਕਿ season nine voice of Punjab the semi finalist ਰਹਿ ਚੁੱਕੀ ਨੇ। ਤੇ ਇਹਨਾਂ ਨਾਲ ਗੱਲ ਕਰਦੇ ਹਾਂ ਕਿਉਂਕਿ ਤੁਹਾਨੂੰ ਵੀ ਪਤਾ ਹੈ ਤੇ ਸ- ਅ, ਸਾਨੂੰ ਵੀ ਪਤਾ ਵੀ ਮਾਨਸਾ ਦਾ ਜਿਹੜਾ ਟੈਲੈਂਟ ਹੈ, ਮਾਨਸਾ ਦੇ ਵਿੱਚ ਟੈਲੈਂਟ ਦੀ ਕਮੀ ਨਹੀਂ ਹੈ। ਤੇ ਗਾਇਕੀ ਦੀ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਸੰਗੀਤਕਾਰ ਮਾਨਸਾ ਸ਼ਹਿਰ ਦੇ ਵਿੱਚ ਰਹਿੰਦੇ ਨੇ ਤੇ ਆਪਦੀਆਂ ਪ੍ਰਾਪਤੀਆਂ ਹਾਸਲ ਕੀਤੀਆਂ ਉਹਨਾਂ ਨੇ ਆਪਦੇ ਖੇਤਰ ਦੇ ਵਿੱਚ। ਤੇ ਆਓ ਆਪਾਂ ਗੱਲ ਕਰਦੇ ਹਾਂ ਰਮਨ ਖਾਨ ਨਾਲ ਤੇ ਜਾਣਦੇ ਹਾਂ ਇਹਨਾਂ ਦੇ ਜ਼ਿੰਦਗੀ ਦੇ ਸਫ਼ਰ ਬਾਰੇ ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸਾਰਾ, ਇਹਨਾਂ ਤੋਂ ਇਹਨਾਂ ਦੀ ਜ਼ੁਬਾਨੀ ਆਪਾਂ ਬਿਆਨ ਕਰਾਉਂਦੇ ਹਾਂ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ ਫੁੱਲ ਆਫ ਪੋਜ਼ਿਟਿਵਿਟੀ ਵਿੱਚ।
Thank you so much full of positivity channel ਦਾ, ਜਿਨ੍ਹਾਂ ਨੇ ਮੈਨੂੰ ਦਰਸ਼ਕਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ।
ਤੇ ਸਾਡਾ ਸ- ਪਹਿਲਾ ਸਵਾਲ ਇਹੀ ਵੀ ਤੁਸੀਂ ਗਾਇਕੀ ਲਾਈਨ ਕਿਉਂ ਮਤਲਬ ਚੂਜ਼ ਕੀਤੀ ਤੇ ਕਿੱਦਾਂ ਦਾ ਤੁਹਾਡਾ ਸ਼ੁਰੂਆਤੀ ਜਿਹੜਾ ਸਫ਼ਰ ਰਿਹਾ ਤੇ ਕਿਵੇਂ ਤੁਸੀਂ ਇੱਥੋਂ ਵੌਇਸ ਆਫ ਪੰਜਾਬ ਤੱਕ ਦਾ ਸਫ਼ਰ ਜਿਹੜਾ ਉਹ ਤੈਅ ਕੀਤਾ, ਉਹ ਸਾਡੇ ਦਰਸ਼ਕਾਂ ਨੂੰ ਦੱਸੋ ਜਰਾ।
ਐਕਚੁਅਲੀ ਸੰਗੀਤ ਦਾ ਸਫ਼ਰ ਮੇਰਾ ਬਚਪਨ ਤੋਂ ਹੀ ਸਟਾਰਟ ਹੋ ਗਿਆ ਸੀ। ਮੇਰੇ ਸਿਸਟਰ ਜੋ ਮੇਰੇ ਤੋਂ ਬੜੇ ਨੇ, ਉਹ ਬਹੁਤ ਸੁਰੀਲਾ ਗਾਉਂਦੇ ਨੇ। ਉਹਨਾਂ ਤੋਂ ਇੰਸਪਾਇਰ ਹੋ ਕੇ ਮੈਂ ਵੀ ਸਿੰਗਿੰਗ ਸਟਾਰਟ ਕੀਤੀ। ਜਦੋਂ ਮੇਰੀ ਸਕੂਲਿੰਗ ਸੀਗੀ, ਉੱਥੇ ਮੈਨੂੰ ਮੇਰੀ ਸਿਸਟਰ ਦੇ ਥਰੂ ਇੱਕ ਬ ਮਾਨਸਾ ਦੀ ਬਹੁਤ ਵਧੀਆ ਹਸਤੀ ਰਾਜੀਵ ਕੁਮਾਰ ਜੋਨੀ ਜੀ ਨਾਲ ਮਿਲਣ ਦਾ ਮੌਕਾ ਮਿਲਿਆ। ਉਹਨਾਂ ਨੇ ਸੀਰੀਅਸਲੀ ਕਹਾਂ ਤਾਂ ਉਹਨਾਂ ਨੇ ਬਹੁਤ ਸਪੋਰਟ ਕੀਤਾ। ਹਰ ਇੱਕ ਪੁਆਇੰਟ ਪੁਆਇੰਟ 'ਤੇ ਉਹਨਾਂ ਨੇ ਮਤਲਬ ਐਪਰੀਸ਼ੀਏਟ ਵੀ ਕੀਤਾ, ਜਿੱਥੇ ਗਲਤੀਆਂ ਸੀ ਡਾਂਟਿਆ ਵੀ ਉਹਨਾਂ ਨੇ ਬਹੁਤ ਜ਼ਿਆਦਾ, ਬਹੁਤ ਡਾਂਟ ਖਾਧੀ ਸੀਰੀਅਸਲੀ ਦੱਸਾਂ ਤਾਂ। ਤਾਂ ਉੱਥੋਂ ਹੀ ਸ਼ੁਰੂਆਤ ਉਹਨਾਂ ਨੇ ਪੁਆਇੰਟ ਪੁਆਇੰਟ 'ਤੇ ਦੱਸਦੇ ਰਹੇ ਵੀ ਇਹ ਇਹ ਹੈ ਨਾ, ਜੋ ਵੀ ਉਹਨਾਂ ਨੇ ਦੱਸਿਆ। ਸੈਵਨਥ ਕਲਾਸ ਤੋਂ ਮੈਂ ਸਟਾਰਟ ਕੀਤੀ, ਪਲੱਸ ਟੂ ਤੱਕ ਮੈਂ ਉਹਨਾਂ ਨਾਲ ਜੁੜੀ ਰਹੀ ਹਾਂ। ਉਸ ਤੋਂ ਬਾਅਦ ਮਤਲਬ ਜਿਹੜੇ ਵੀ ਸਕੂਲ 'ਚ ਕੰਪੀਟੀਸ਼ਨਸ ਹੁੰਦੇ ਸੀ, ਐਨੂਅਲ ਫੰਕਸ਼ਨ ਜਾਂ ਵਿੱਦਿਆ ਮੁਕਾਬਲੇ ਹੁੰਦੇ ਸੀ, ਅਸੀਂ ਪਾਰਟੀਸਪੇਟ ਕਰਦੇ ਰਹੇ ਹਾਂ। ਹਰ 'ਚ ਹੀ ਗੋਲਡ ਮੈਡਲਿਸਟ ਪ੍ਰਾਪਤ ਕੀਤਾ ਆ ਅਸੀਂ ਸਾਰੇ ਗਰੁੱਪ ਨੇ। ਸਾਡਾ ਪੰਜ ਜਣਿਆਂ ਦਾ ਗਰੁੱਪ ਹੁੰਦਾ ਸੀ। ਜਿੱਥੇ ਵੀ ਜਾਣਾ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਹੋਰ ਵੀ ਕਾਫੀ ਜਗ੍ਹਾ ਅਸੀਂ ਥਾਂ ਥਾਂ 'ਤੇ ਮਤਲਬ ਅਸੀਂ ਪਾਰਟੀਸਪੇਟ ਕੀਤਾ ਆ। ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਜ਼ਿਆਦਾ ਕੁਛ ਸਿੱਖਣ ਨੂੰ ਮਿਲਿਆ। ਉਸ ਤੋਂ ਬਾਅਦ ਮੇਰੀ ਮੁਲਾਕਾਤ ਹੋਈ ਜੋਨੀ ਸਰ ਤੋਂ ਬਾਅਦ ਮੇਰੀ ਮੁਲਾਕਾਤ ਹੋਈ ਲਵਪ੍ਰੀਤ ਸਰ ਨਾਲ।
ਐਂਡ ਉਹਨਾਂ ਨੇ ਮੈਨੂੰ ਸੀਰੀਅਸਲੀ ਕਹਾਂ, ਉਹਨਾਂ ਨੇ ਬਹੁਤ ਜ਼ਿਆਦਾ ਕੁਛ ਜੋ ਮਤਲਬ ਐਕਸਪੈਕਟ ਤੋਂ ਪਰੇ ਬਹੁਤ ਕੁਛ ਸਿਖਾਇਆ ਉਹਨਾਂ ਨੇ ਮੈਨੂੰ।
ਹੂੰ
ਉਹਨਾਂ ਦੇ ਥਰੂ ਹੀ ਮੈਂ ਵੋਇਸ ਆਫ ਪੰਜਾਬ 'ਚ ਗਈ। ਉਹਨਾਂ ਨੇ ਮੈਨੂੰ ਕਿਹਾ ਵੀ ਰਮਨ, ਤੇਰੀ ਆਵਾਜ਼ ਅੱਛੀ ਆ, ਤੂੰ ਵੋਇਸ ਆਫ ਪੰਜਾਬ 'ਚ ਜਾ। ਮੈਂ voice of Punjab season eight 'ਚ ਵੀ ਗਈ ਸੀ। ਉੱਥੋਂ ਮੈਂ ਮਤਲਬ ਇੱਕ ਦੋ ਰਾਊਂਡ ਕਲੀਅਰ ਕੀਤੇ ਸੀ, ਤਾਂ ਮੈਂ ਸਿਲੈਕਟ ਨਹੀਂ ਹੋਈ। ਤਾਂ ਮੈਨੇ ਜੋ ਵੀ ਮੇਰੀਆਂ ਉਹਨਾਂ ਨੇ ਜੱਜਿਸ ਨੇ ਗਲਤੀਆਂ ਦੱਸੀਆਂ, ਤਾਂ ਮੈਂ ਉਹਨਾਂ ਨੂੰ ਪੋਲਿਸ਼ ਕਰਕੇ ਸੀਜ਼ਨ ਨਾਈਨ ਵਿੱਚ ਵੀ ਗਈ।
ਅੱਛਾ, ਪਹਿਲਾਂ ਵੀ ਤੁਸੀਂ ਪਾਰਟਿਸਪੇਟ ਕਰ ਚੁੱਕੇ ਹੋ?
ਹਾਂਜੀ ਹਾਂਜੀ ਮੈਂ ਸੀਜ਼ਨ ਏਟ ਵਿੱਚ ਵੀ ਗਈ ਸੀ।
ਓਕੇ।
ਕੁਛ ਗਲਤੀਆਂ ਸੀ ਜੋ ਜੱਜਿਸ ਨੇ ਦੱਸੀਆਂ, ਤਾਂ ਮੈਂ ਆਪਣੇ ਗੁਰੂ ਜੀ ਨੂੰ, ਲਵਪ੍ਰੀਤ ਸਰ ਨੂੰ ਦੱਸਿਆ ਕਿ ਇਹ ਗਲਤੀਆਂ ਉਹਨਾਂ ਨੇ ਦੱਸੀਆਂ, ਤਾਂ ਫਿਰ ਉਹਨਾਂ ਨੇ ਉਸ ਚੀਜ਼ 'ਤੇ ਪੋਲਿਸ਼ ਕੀਤੀ, ਤਾਂ ਮੈਂ ਸੀਜ਼ਨ ਨਾਈਨ 'ਚ ਗਈ। ਸੀਜ਼ਨ ਨਾਈਨ 'ਚ ਮੈਂ ਫਾਈਨਲ ਸੈਮੀ ਫਾਈਨਲ ਫਾਈਨਲ ਤੱਕ ਗਈ। ਉੱਥੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ, ਜੋ ਸਟੂਡੀਓ ਰਾਊਂਡ 'ਚ ਬਹੁਤ ਕੁਛ ਜੋ ਇੱਕ ਸਟੇਜ ਦਾ ਐਕਸਪੀਰੀਅੰਸ ਹੁੰਦਾ ਆ, ਸਟੇਜ ਦਾ ਐਕਸਪੀਰੀਅੰਸ ਸਿੱਖਿਆ, ਕੈਮਰੇ ਨੂੰ ਕਿੱਦਾਂ ਫੇਸ ਕਰਨਾ, ਆਡੀਅੰਸ ਨੂੰ ਕਿੱਦਾਂ ਫੇਸ ਕਰਨਾ, ਮੈਨੂੰ ਉੱਥੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ। ਸੋ ਉੱਥੋਂ ਜੋ ਵੀ ਕੁਛ ਸਿੱਖਣ ਨੂੰ ਮਿਲਿਆ, ਮੈਨੂੰ ਲੱਗਿਆ ਵੀ ਹਾਂ, ਮੇਰੇ 'ਚ ਕੋਈ ਕੈਪੇਬਿਲਿਟੀ ਹੈ, ਮੈਂ ਗਾ ਸਕਦੀ ਹਾਂ, ਜਾਂ ਉਸ ਚੀਜ਼ ਨੂੰ ਮੈਂ ਪੋਲਿਸ਼ ਕੀਤਾ। ਉਸ ਤੋਂ ਬਾਅਦ ਮੈਂਨੇ ਕਾਫੀ ਸਟੇਜਿਸ ਵੀ ਲਗਾਈਆਂ, ਪਟਿਆਲਾ, ਹੋਰ ਵੀ ਕਾਫੀ ਜਗ੍ਹਾ 'ਤੇ ਮਤਲਬ ਸ਼ੋਜ਼ ਕੀਤੇ, ਜਿਸ ਕਰਕੇ ਮੈਨੂੰ ਬਹੁਤ ਐਕਸਪੀਰੀਅੰਸ ਮਿਲਿਆ।
ਤੇ ਗੱਲ ਕਰਦੇ ਹਾਂ ਪੜ੍ਹਾਈ ਦੀ, ਤੁਸੀਂ ਸੰਗੀਤ ਦੀ ਪੜ੍ਹਾਈ ਜਿਹੜੀ ਹੈ ਉਹ ਕਿੱਥੋਂ ਤੱਕ ਕੀਤੀ ਹੈ ਤੇ ਕਿੰਨੀ ਤੁਹਾਡੀ ਪੜ੍ਹਾਈ ਜਿਹੜੀ ਹੈ ਚੱਲ ਰਹੀ ਹੈ?
ਹਾਂਜੀ, ਮੇਰੇ ਸੈਵਨਥ ਤੋਂ ਹੀ ਸੈਵਨਥ ਤੋਂ ਮੈਂਨੇ ਮਿਊਜ਼ਿਕ ਸਟਾਰਟ ਕੀਤਾ ਸੀ।
ਓਕੇ,
ਇੱਕ ਵੱਖਰਾ ਸਬਜੈਕਟ ਹੁਣ ਸਕੂਲ 'ਚ ਸੀਗਾ ਮਿਊਜ਼ਿਕ ਦਾ, ਮੈਂਨੇ ਉੱਥੋਂ ਸਟਾਰਟ ਕੀਤਾ ਮਿਊਜ਼ਿਕ ਅਤੇ ਗ੍ਰੈਜੂਏਸ਼ਨ ਮੇਰੀ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਤੋਂ ਹੈ, ਕਲਾਸੀਕਲ ਡਾਂਸ ਵਿਦ ਮਿਊਜ਼ਿਕ ਵਿੱਚ। ਐਂਡ ਹੁਣ ਮੈਂ ਮਾਸਟਰ ਕਰ ਰਹੀ ਹਾਂ, ਉਹ ਵੀ ਮੈਂ ਪੰਜਾਬੀ ਯੂਨੀਵਰਸਿਟੀ ਤੋਂ ਹੀ ਕਰ ਰਹੀ ਹਾਂ।
ਬਹੁਤ ਵਧੀਆ ਗੱਲ। ਤੇ ਜਿਹੜਾ ਤੁਸੀਂ ਇਹ ਤੁਹਾਡਾ ਸਫ਼ਰ ਸਾਡੇ ਦਰਸ਼ਕਾਂ ਨੂੰ ਦੱਸਿਆ, ਬਹੁਤ ਵਧੀਆ ਤੁਹਾਡਾ ਸਫ਼ਰ ਰਿਹਾ, ਤੁਸੀਂ ਐਕਸਪੀਰੀਅੰਸ ਵੀ ਲਿਆ, ਸੰਗੀਤਕ ਲਾਈਨ ਜਿਹੜੀ ਤੁਸੀਂ ਚੁਣੀ ਉਹਦੇ ਵਿੱਚ ਮਹਾਰਤ ਵੀ ਹਾਸਲ ਕੀਤੀ, ਵੋਇਸ ਆਫ ਪੰਜਾਬ ਦੇ ਸੀਜ਼ਨ ਨੌਂ ਵਿੱਚ ਵੀ ਤੁਸੀਂ ਜਾ ਕੇ ਆਏ ਹੋ। ਤੇ ਗੱਲ ਕਰਦੇ ਹਾਂ ਵੀ ਗੀਤਾਂ ਦੀ, ਤੇ ਤੁਸੀਂ ਕੋਈ ਸਿੰਗਲ ਟਰੈਕ, ਕੈਸੇਟ, ਐਲਬਮ ਵਗੈਰਾ ਕੀਤੀ ਕੋਈ ਹਾਲ ਤੱਕ?
ਜੀ, ਮੈਂ ਜਦੋਂ ਯੂਨੀਵਰਸਿਟੀ ਸੀਗੀ, ਵੈਸੇ ਤਾਂ ਯੂਨੀਵਰਸਿਟੀ ਵਿੱਚ ਇੰਨਾ ਕੁ ਜ਼ਿਆਦਾ ਟੈਲੈਂਟ ਆ ਔਰ ਮੈਨੂੰ ਨਹੀਂ ਲੱਗਦਾ ਸੀ ਵੀ ਕਿਤੇ ਮੇਰੀ ਵਾਰੀ ਵੀ ਆ ਸਕਦੀ ਆ।
ਬਿਲਕੁਲ।
ਸੋ ਇੱਕ ਯੂਨੀਵਰਸਿਟੀ ਤੋਂ ਇੱਕ ਰਵੀ ਭਈਆ ਨੇ, ਉਹਨਾਂ ਨੇ ਮੇਰੀ ਆਵਾਜ਼ ਸੁਣੀ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ, ਜਾਂ ਵੈਸੇ ਵੀ ਉਹ ਮੇਰੇ ਫਰੈਂਡ ਸੀਗੇ।
ਹੂੰ
ਤਾਂ ਉਹਨਾਂ ਨੇ ਮੈਨੂੰ ਇੱਕ ਦਿਨ ਉਹਨਾਂ ਦਾ ਫੋਨ ਆਇਆ ਕਿ ਰਮਨ, ਇੱਦਾਂ ਇੱਦਾਂ ਕਰਕੇ ਇੱਕ ਵੈਬ ਸੀਰੀਜ਼ ਹੈ, ਤੂੰ ਉਸ ਵਿੱਚ ਗਾ ਸਕਦੀ ਆ। ਮੈਂਨੇ ਮੈਂ ਸੋਚਿਆ ਵੀ ਇਸ ਤੋਂ ਵੱਡਾ ਮੇਰੇ ਲਈ ਮੌਕਾ ਨਹੀਂ ਕੁਛ ਵੀ ਨਹੀਂ ਹੋ ਸਕਦਾ, ਕਿਉਂਕਿ ਪੂਰੀ ਯੂਨੀਵਰਸਿਟੀ ਉਸ ਵੈਬ ਸੀਰੀਜ਼ ਨੂੰ, ਸਟੂਡੈਂਟ ਵਾਰ ਹੈ ਉਸਦਾ ਨਾਮ, ਮੈਨੂੰ ਲੱਗਿਆ ਵੀ ਇਸ ਦੇ ਥਰੂ ਮੈਂ ਆਪਣੀ ਪਹਿਚਾਣ ਅੱਗੇ ਤੱਕ ਮੈਂ ਆ ਸਕਦੀ ਹਾਂ। ਤਾਂ ਮੈਨੂੰ ਉਹਨਾਂ ਨੇ ਫੋਨ ਕੀਤਾ ਕਿ ਆਪਣੀ ਵੋਕਲ ਭੇਜ, ਤਾਂ ਮੈਂ ਉਹਨਾਂ ਨੂੰ ਵੋਕਲ ਭੇਜੀ, ਤਾਂ ਉਹਨਾਂ ਨੂੰ ਪਸੰਦ ਆਈ ਮੇਰੀ ਵੋਕਲ। ਤਾਂ ਉਸ ਵੈਬ ਸੀਰੀਜ਼ 'ਚ ਦਾ ਸਟੂਡੈਂਟ ਵਾਰ 'ਚ ਮੇਰੇ ਦੋ ਗਾਣੇ ਆਏ ਆ, ਇੱਕ ਲਿਸਨ ਗਰਲ, ਇੱਕ ਬੈਡ ਗਰਲ।
ਵੈਸੇ ਮੇਰਾ ਜ਼ੋਨਰ ਇਹ ਨਹੀਂ ਸੀਗਾ, ਬਟ ਮੈਂ ਮੈਨੂੰ ਲੱਗਿਆ ਵੀ ਜੋ ਅੱਜ ਕੱਲ੍ਹ ਦੀ ਜਨਰੇਸ਼ਨ ਸੁਣ ਰਹੀ ਆ, ਜੋ ਸੁਣ ਰਹੀ ਆ, ਮੈਨੂੰ ਲੱਗਿਆ ਵੀ ਚਲੋ ਗਾਣਾ ਗਾ ਦੇਣਾ ਚਾਹੀਦਾ, ਸ਼ਾਇਦ ਇੱਕ ਪਹਿਚਾਣ ਮ ਬਣ ਜੇ।
ਵੀ ਸ਼ੁਰੂਆਤੀ ਦੌਰ ਸੀ, ਤੁਸੀਂ ਸੋਚਿਆ ਵੀ ਕਿਉਂ ਨਾ ਸ਼ੁਰੂਆਤ ਹੀ ਕੀਤੀ ਜਾਵੇ।
ਕੁਛ ਹਾਂਜੀ ਹਾਂਜੀ ਬਿਲਕੁਲ। ਔਰ Listen Girl and Bad Girl, ਮੈਨੂੰ ਦੋ ਗਾਣਿਆਂ ਦਾ ਮੌਕਾ ਮਿਲਿਆ। ਫਸਟ ਮੈਨੂੰ ਲਿਸਨ ਗਰਲ, ਮੇਰਾ ਫਸਟ Song ਹੈ ਜੋ ਲਿਸਨ ਗਰਲ ਹੈ। ਉਸ ਤੋਂ ਬਾਅਦ ਜਿਹੜੇ ਉਹ ਪ੍ਰੋਡਿਊਸਰ ਸੀਗੇ, ਜਿਹੜੇ ਡਾਇਰੈਕਟਰ ਸੀਗੇ, ਉਹਨਾਂ ਨੂੰ ਮੇਰੀ ਆਵਾਜ਼ ਬਹੁਤ ਅੱਛੀ ਲੱਗੀ, ਤਾਂ ਉਹਨਾਂ ਨੇ ਜਿਹੜਾ ਸੈਕਿੰਡ ਟਰੈਕ ਸੀ ਉਹ ਵੀ ਮੈਨੂੰ ਗਾਉਣ ਦਾ ਮੌਕਾ ਦਿੱਤਾ। ਉਹ ਮੇਰੇ ਲਈ ਬਹੁਤ ਵੱਡੀ ਗੱਲ ਸੀਗੀ ਕਿ ਇੱਕ ਵੈਬ ਸੀਰੀਜ਼ 'ਚ ਮੇਰਾ ਗਾਣਾ ਆਇਆ, ਤਾਂ ਮੈਂ ਇਸ ਮੌਕੇ ਨੂੰ ਛੱਡਣਾ ਨਹੀਂ ਚਾਹਿਆ, ਤਾਂ ਮੈਂਨੇ ਉਸ 'ਤੇ ਗਾਣੇ ਕੀਤੇ ਉਸ ਵਿੱਚ।
ਬਿਲਕੁਲ। ਤੇ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦੇ ਵੀ ਇੱਕ ਤਾਂ ਤੁਸੀਂ ਉਹ ਜਿਹੜੀ ਵੈਬ ਸੀਰੀਜ਼ ਦਾ ਤੁਸੀਂ ਲਿਸਨ ਗਰਲ ਤੇ ਬੈਡ ਗਰਲ Song ਕੀਤਾ, ਤੇ ਉਹਦੀਆਂ ਸਾਡੇ ਦਰਸ਼ਕਾਂ ਨੂੰ ਚਾਰ ਲਾਈਨਾਂ ਤੁਸੀਂ।
ਹਾਂਜੀ ਜ਼ਰੂਰ। ਨਖਰੇ ਮੇਰੇ ਉੱਚੇ ਮੁੰਡਿਆ ਤੈਥੋਂ ਨੀ ਸਾਂਭੇ ਜਾਣ, ਮੇਰੇ ਕਰਕੇ ਤੇਰੇ ਘਰ 'ਚ ਡੇਲੀ ਦੇ ਲਾਂਭੇ ਆਉਣ। ਸਪੈਗਟੀ ਪਾ ਕੇ ਜਦ ਮੈਂ ਨਿਕਲਾਂ, ਬੱਚੇ ਵੀ ਖੜ ਖੜ ਤੱਕਦੇ, ਅੱਧੀ ਉਮਰੇ ਬੰਦਿਆਂ ਦੇ ਦਿਲ ਵੀ ਤੱਕ ਕੇ ਮੈਨੂੰ ਐ ਲੰਘਦੇ। ਤੱਤਾ ਰਾ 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 ਜਾ ਜਾ ਛੋਰੇ ਓ ਛੋਰੇ, ਤੇਰੇ ਨਾਲ ਮੈਂ ਨੀ ਫੱਬਣਾ, ਜਾ ਜਾ ਛੋਰੇ ਓ ਛੋਰੇ, ਤੇਰੇ ਨਾਲ ਮੈਂ ਨੀ ਫੱਬਣਾ।
ਬਹੁਤ ਸੋਹਣੀ ਆਵਾਜ਼ ਹੈ, ਬਹੁਤ ਸੁਰੀਲੀ ਆਵਾਜ਼ ਇਹਨਾਂ ਦੀ। ਅਤੇ ਵੈਬ ਸੀਰੀਜ਼ ਦੀ ਜੇ ਆਪਾਂ ਗੱਲ ਕਰਦੇ ਹਾਂ, ਅੱਜ ਕੱਲ੍ਹ ਜਿਹੜਾ ਦੌਰ ਹੈ ਉਹ I T ਦਾ ਹੈ, ਜੋ ਜਨਰੇਸ਼ਨ ਨੇ ਜੋ ਤਰੱਕੀ ਕੀਤੀ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਸੀਰੀਜ਼, ਵੈਬ ਸੀਰੀਜ਼ ਬਹੁਤ ਤਰੱਕੀ ਕਰ ਚੁੱਕੀਆਂ। ਤੁਸੀਂ ਵੀ ਲਗਾਤਾਰ ਦੇਖਦੇ ਹੋ, ਹਰ ਇੱਕ ਸੀਰੀਜ਼ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ ਅਤੇ ਸੀਰੀਜ਼ ਦੇ ਵਿੱਚ ਗਾਣ ਦਾ ਮੌਕਾ ਇਹਨਾਂ ਨੂੰ ਮਿਲਿਆ ਅਤੇ ਉਹ ਬਹੁਤ ਵੱਡੀ ਇਹਨਾਂ ਲਈ ਪ੍ਰਾਪਤੀ ਹੈ। ਅਤੇ ਕੁਛ ਇਹ ਦੱਸੋ ਵੀ ਅੱਗੇ ਦਾ ਕੀ ਪਲਾਨ ਹੈ?
ਹਾਂਜੀ, ਮੇਰੇ ਦੋ ਕਵਰ Song ਆ ਰਹੇ ਨੇ ਪਹਿਲਾਂ ਤਾਂ ਬਹੁਤ ਜਲਦੀ।
ਹੂੰ
ਇੱਕ ਮੇਰੇ ਗੁਰੂ ਜੀ ਦਾ ਗਾਣਾ ਹੀ ਹੈ। ਉਹਨਾਂ ਨੂੰ ਐਕਚੁਅਲੀ ਮੈਂ ਸਾਡੇ ਵਾਨਿਆ ਰੈਕਟਸ ਦੀ ਮਤਲਬ ਦੋ ਸਾਲ ਕੰਪਲੀਟ ਹੋਏ ਸੀ, ਤਾਂ ਮੈਨੂੰ ਰੋਹਿਤ ਵੀਰੇ ਨੇ ਇਨਵਾਈਟ ਕੀਤਾ। ਉੱਥੇ ਮੈਂ ਆਪਣੇ ਗੁਰੂ ਜੀਆਂ ਦੀ Song ਗਾਇਆ ਸੱਜਣਾ, ਤਾਂ ਉੱਥੋਂ ਦੀ ਜਿਹੜੀ ਆਡੀਅੰਸ ਸੀ, ਵੀਰਾ ਵੀ ਰੋਹਿਤ ਵੀਰੇ ਨੂੰ ਬਹੁਤ ਪਸੰਦ ਆਇਆ ਮੇਰੀ ਵੋਕਲ ਵਿੱਚ, ਤਾਂ ਉਹਨਾਂ ਨੇ ਕਿਹਾ ਕਿ ਰਮਨ ਇਹ ਤੇਰੇ ਤੋਂ ਹੀ ਰਿਕਾਰਡ ਕਰਾਉਣਾ।
ਓਕੇ।
ਤਾਂ ਉਹਨਾਂ ਦਾ ਹੀ ਗਾਣਾ ਮੈਂ ਮੇਰੇ ਲਈ ਪਹਿਲਾਂ ਤਾਂ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਮੈਂ ਆਪਣੇ ਗੁਰੂ ਜੀਆਂ ਦਾ ਗਾਣਾ ਹੀ ਕਵਰ ਕੀਤਾ ਔਰ ਫਸਟ ਮੈਂ ਹੀ ਕੀਤਾ, ਤਾਂ ਮੈਨੂੰ ਬਹੁਤ ਖੁਸ਼ੀ ਹੋਈ। ਇੱਕ ਤਾਂ ਸੱਜਣਾ ਮੇਰਾ ਕਵਰ Song ਆ ਰਿਹਾ, ਇੱਕ ਜੰਨਤ Song ਮੈਂ ਹੁਣੇ ਜਿਹੇ ਕੀਤਾ ਆ, ਜੰਨਤ Song ਵੀ ਬਹੁਤ ਜਲਦ ਆ ਰਿਹਾ।
ਅਤੇ ਜੇ ਗੱਲ ਕਰਦੇ ਹਾਂ ਗਾਇਕੀ ਦੀ ਵੀ, ਜਿਵੇਂ ਗਾਇਕੀ ਕਲਾਸੀਕਲ ਵੀ ਹੁੰਦੀ ਹੈ, ਸੂਫੀ ਗਜ਼ਲ, ਬਹੁਤ ਸਾਰੀਆਂ ਚੀਜ਼ਾਂ ਗਾਇਕੀ ਦੇ ਵਿੱਚ ਹੈਗੀਆਂ, ਅਤੇ ਤੁਸੀਂ ਮਤਲਬ ਅੱਜ ਦੀ ਜਨਰੇਸ਼ਨ ਦੀ ਗਾਇਕੀ ਨੂੰ ਹੀ ਕਿਉਂ ਚੂਜ਼ ਕੀਤਾ? ਇਸ ਤਰੀਕੇ ਦੇ ਗਾਣਿਆਂ ਨੂੰ ਤੁਸੀਂ ਕਿਉਂ ਮਤਲਬ ਚੂਜ਼ ਕੀਤਾ ਗਾਉਣ ਲਈ?
ਐਕਚੁਅਲੀ ਮੇਰਾ ਜ਼ੋਨਰ ਤਾਂ ਸਹੀ ਦੱਸਾਂ ਤਾਂ ਸੂਫੀ, ਲਾਈਕ ਮੈਂ ਇੱਦਾਂ ਦੇ ਗਾਣੇ ਸੁਣਦੀ ਹਾਂ, ਮਤਲਬ ਮੂਡ 'ਤੇ ਡਿਪੈਂਡ ਆ। ਅਗਰ ਮੇਰਾ ਫ ਥੋੜ੍ਹਾ ਫਨ ਕਰਨ ਦਾ ਮੂਡ ਆ ਤਾਂ ਮੈਂ ਫ ਉੱਦਾਂ ਦੇ ਗਾਣੇ ਸੁਣਦੀ ਹਾਂ। ਅਗਰ ਥੋੜ੍ਹਾ ਅਕੋਰਡਿੰਗ ਟੂ ਮੂਡ, ਜਿੱਦਾਂ ਦਾ ਵੀ ਥੋੜ੍ਹਾ ਮੇਰਾ ਮੂਡ ਬਣਦਾ ਹੈ, ਮੈਂ ਗਾਣੇ ਸੁਣਦੀ ਹਾਂ। ਵੈਸੇ ਮੈਂ ਜ਼ਿਆਦਾਤਰ ਸਤਿੰਦਰ ਸਰਤਾਜ ਜੀ, ਮੈਮ ਰਿਚਾ ਸ਼ਰਮਾ ਜੀ, ਜਸਪਿੰਦਰ ਨਰੂਲਾ ਜੀ, ਮਾਸਟਰ ਸਲੀਮ ਜੀ, ਮੈਂ ਇਹਨਾਂ ਨੂੰ ਸੁਣਦੀ ਹਾਂ, ਬਹੁਤ ਸੁਣਦੀ ਹਾਂ ਮੈਂ ਇਹਨਾਂ ਦੇ ਗਾਣੇ। ਬਟ ਕਿਤੇ ਨਾ ਕਿਤੇ ਜੋ ਵੀ ਅੱਜ ਕੱਲ੍ਹ ਚੱਲ ਰਿਹਾ, ਜੋ ਆਡੀਅੰਸ ਸੁਣ ਰਹੀ ਹੈ, ਆਪਾਂ ਨੂੰ ਉਹਨਾਂ ਦੇ ਅਕੋਰਡਿੰਗ ਵੀ ਚੱਲਣਾ ਪੈਣਾ ਹੈ, ਹੈ ਨਾ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਉਹਨਾਂ ਨੂੰ ਦੇਖ ਕੇ ਵੀ ਜੋ ਆਡੀਅੰਸ ਦੀ ਡਿਮਾਂਡ ਹੈ, ਤਾਂ ਮੈਂ ਉੱਦਾਂ ਦੇ ਗਾਣੇ ਕਰਦੀ ਹਾਂ। ਅਦਰਵਾਈਜ਼ ਮੇਰਾ ਜ਼ੋਨਲ ਜੋ ਹੈ ਸੂਫੀ, ਗਜ਼ਲ ਵਗੈਰਾ, ਇਹਨਾਂ ਨੂੰ ਮੈਂ ਪਸੰਦ ਕਰਦੀ ਹਾਂ ਪਰਸਨਲੀ ਤੌਰ 'ਤੇ।
ਤੇ ਗੱਲ ਕਰਦੇ ਹਾਂ ਵੀ ਅ, ਜਿਵੇਂ ਤੁਸੀਂ ਗਾਇਕੀ ਦੇ ਵਿੱਚੋਂ ਤੁਸੀਂ ਆਪਦੇ ਸਿੰਗਲ ਟਰੈਕ ਜਿਹੜੇ ਵੈਬ ਸੀਰੀਜ਼ 'ਚ ਵੀ ਕੀਤੇ ਹੈ, ਤੇ ਅ, ਇੱਕ ਜਿਹੜਾ ਤੁਸੀਂ ਗੱਲ ਕੀਤੀ ਵੀ ਤੁਸੀਂ ਕਵਰ Song ਕਰਨਾ ਆਪਣੇ ਗੁਰੂ ਜੀ ਦਾ, ਤੇ ਉਹ ਕਵਰ Song ਦੀਆਂ ਚਾਰ ਲਾਈਨਾਂ ਸਾਨੂੰ ਸੁਣਾਓ।
ਹਾਂਜੀ, ਜ਼ਰੂਰ। ਹੂੰ ਰੱਬ ਕਰੇ ਤੂੰ ਸਦਾ ਲਈ ਮੇਰਾ ਹੋ ਜੇ ਸੱਜਣਾ, ਫਿਰ ਮੈਨੂੰ ਕਿਸੇ ਸ਼ੈ ਦੀ ਵੀ ਥੋੜ ਨਾ ਰਵੇ। ਤੇਰੇ ਨੈਣਾਂ ਵਿੱਚੋਂ ਵੇਖ ਕੇ ਸਵਾਰਾਂ ਮੁਖੜਾ, ਸਾਰੀ ਉਮਰ ਵੇ ਸ਼ੀਸ਼ਿਆਂ ਦੀ ਲੋੜ ਨਾ ਪਵੇ, ਲੋੜ ਨਾ ਪਵੇ। ਰੱਬ ਕਰੇ ਤੂੰ ਸਦਾ ਲਈ ਮੇਰਾ ਹੋ ਜੇ ਸੱਜਣਾ, ਫਿਰ ਮੈਨੂੰ ਕਿਸੇ ਸ਼ੈ ਦੀ ਵੀ ਥੋੜ ਨਾ ਰਵੇ।
ਇਹ ਤਾਂ ਇਹਨਾਂ ਨੇ ਕਵਰ Song ਸੁਣਾਇਆ ਆਪਦੇ ਗੁਰੂ ਜੀ ਦਾ, ਤੇ ਬਹੁਤ ਵਧੀਆ ਗੱਲ ਹੈ ਤੇ ਵੱਡੀ ਗੱਲ ਹੈ ਵੀ ਆਪਣੇ ਗੁਰੂ ਦਾ ਹੀ ਕਵਰ Song ਕਰ ਰਹੇ ਨੇ ਇਹ। ਤੇ ਗੱਲ ਕਰਦੇ ਹਾਂ ਵੀ ਅ, ਜਿਵੇਂ ਕਿਤੇ ਨਾ ਕਿਤੇ ਫੈਮਿਲੀ ਜਿਹੜਾ ਫੈਮਿਲੀ ਰਿਸਪੌਂਸ ਗਾਇਕੀ ਲਾਈਨ ਦੇ ਵਿੱਚ ਕਈ ਵਾਰ ਨਹੀਂ ਮਿਲਦਾ, ਐਪਰੀਸ਼ੀਏਟ ਨਹੀਂ ਕਰਦੀ ਫੈਮਿਲੀ, ਤੇ ਉੱਦਾਂ ਦੇ ਅ, ਕੋਈ ਮੁਸ਼ਕਲਾਂ ਆਈਆਂ ਸਾਹਮਣੇ ਜੀ?
ਨਹੀਂ, ਐਕਚੁਅਲੀ ਸਹੀ ਕਹਾਂ ਤਾਂ ਮੇਰੀ ਫੈਮਿਲੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਆ।
ਓਕੇ।
ਇੱਕ ਟਾਈਮ ਮੈਂ ਡੀਮੋਟੀਵੇਟ ਹੋ ਜਾਂਦੀ ਹਾਂ, ਬਟ ਉਹ ਮੈਨੂੰ ਬਹੁਤ ਸਪੋਰਟ ਕਰਦੇ ਆ। ਲਾਈਕ ਜਦੋਂ ਮੈਂ ਰਿਆਜ਼ ਕਰਨ ਬੈਠਦੀ ਹਾਂ ਤਾਂ ਮੈਨੂੰ ਲੱਗਦਾ ਵੀ ਜਿਵੇਂ ਘਰ ਦਾ ਕੰਮ ਪਿਆ ਹੁੰਦਾ ਨਾ, ਮੈਂ ਸੋਚਦੀ ਹਾਂ ਵੀ ਯਾਰ ਜੇ ਮੈਂ ਘਰ ਦਾ ਕੰਮ ਕਰਨਾ ਹੈ ਨਾ, ਮੈਨੂੰ ਬਹੁਤ ਔਖਾ ਲੱਗਦਾ ਸੱਚ ਦੱਸਾਂ ਕੰਮ ਘਰ ਦਾ ਕਰਨਾ, ਤਾਂ ਮੈਂ ਰਿਆਜ਼ 'ਤੇ ਬੈਠ ਜਾਂਦੀ ਹਾਂ।
ਹੂੰ ਹੂੰ
ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਰਮਨ ਰਿਆਜ਼ ਕਰ ਰਹੀ ਹੈ, ਤਾਂ ਮੈਨੂੰ ਕੋਈ ਕੰਮ ਨਹੀਂ ਕਹਿੰਦੇ। ਮਤਲਬ ਕੰਮ ਤੋਂ ਉਸ ਉਹ ਹਟਣ ਦਾ ਮੌਕਾ ਜੋ ਮਤਲਬ ਮੈਂ
ਵੀ ਉਹ ਆਪ- ਆਪਣੇ ਆਪ ਉਹ ਜਿਹੜਾ ਕੰਮ ਕਰ ਲੈਂਦੇ ਤੇ ਤੁਹਾਨੂੰ ਰਿਆਜ਼ ਦਾ।
ਹਾਂ, ਮੈਨੂੰ ਨਹੀਂ ਉਠਾਉਂਦੇ ਬਿਲਕੁਲ।
ਤੇ ਰਿਆਜ਼ ਦੀ ਗੱਲ ਕਰਦੇ ਹਾਂ, ਤੁਸੀਂ ਰਿਆਜ਼ ਕਿਹੜਾ ਸਮਾਂ, ਮਤਲਬ ਕਿੰਨਾ ਸਮਾਂ ਦਿਨ ਦੇ ਵਿੱਚ ਰਿਆਜ਼ ਕਰਦੇ ਹੋ?
ਹਾਂਜੀ, ਸੁਬਾਹ ਵੀ, ਸੁਬਾਹ ਮੈਂ ਮੋਰਨਿੰਗ ਰਿਆਜ਼ ਕਰਦੀ ਹਾਂ ਔਰ ਸ਼ਾਮ ਨੂੰ। ਵੈਸੇ ਜਦ ਵੀ ਮੈਨੂੰ ਮੌਕਾ ਮਿਲਦਾ ਆ, ਲਾਈਕ ਕੋਈ ਕੰਮ ਕਰਦੇ, ਮੈਂ ਗੁਣਗੁਣਾਉਂਦੀ ਰਹਿੰਦੀ ਹਾਂ ਰਿਆਜ਼। ਐਕਚੁਅਲ 'ਚ ਜੋ ਰਿਆਜ਼ ਹੈ, ਮਤਲਬ ਗੁਣਗੁਣਾਉਣਾ, ਜੋ ਅਸੀਂ ਗਾਉਂਦੇ ਹਾਂ, ਉਹ ਇੱਕ ਰਿਆਜ਼ ਹੀ ਹੈ, ਹੈ ਨਾ। ਮੈਂ ਗਾਉਂਦੀ ਰਹਿੰਦੀ ਹਾਂ, ਮਤਲਬ ਜਦੋਂ ਵੀ ਮੈਨੂੰ ਮੌਕਾ ਮਿਲਦਾ ਮੈਂ ਗਾਉਂਦੀ ਹੀ ਰਹਿੰਦੀ ਹਾਂ ਰਿਆਜ਼। ਦੇਖੋ, ਰਿਆਜ਼ ਕਰਾਂਗੇ ਤਾਂ ਹੀ, ਹੈ ਨਾ। ਮੈਂ ਰਿਆਜ਼ ਗਾਉ ਕਰਦੀ ਹੀ ਰਹਿੰਦੀ ਹਾਂ ਹਰ ਟਾਈਮ, ਮਤਲਬ ਜਦੋਂ ਵੀ ਮੈਨੂੰ ਜਦੋਂ ਵੀ ਮੈਨੂੰ ਸਮਾਂ ਮਿਲਦਾ।
ਜਦੋਂ ਤੁਹਾਨੂੰ ਸਮਾਂ ਲੱਗਦਾ ਹੈ, ਉਦੋਂ ਤੁਸੀਂ ਰਿਆਜ਼ ਕਰਦੇ ਹੋ। ਤੇ ਗੱਲ ਕਰਦੇ ਹਾਂ ਵੀ ਅੱਜ ਦੀ ਗਾਇਕੀ ਦੀ, ਜੇ ਆਪਾਂ ਅ, ਦੇਖੋ ਸਿੰਗਰਸ ਦੀ ਗੱਲ ਕਰਦੇ ਹਾਂ ਤਾਂ ਕੋ- ਹਰ ਇੱਕ ਵਿਅਕਤੀ ਜਿਹੜਾ ਹੈ ਉਹ ਕਿਸੇ ਨਾ ਕਿਸੇ ਸਿੰਗਰ ਦਾ ਫੈਨ ਹੈ, ਤੇ ਤੁਸੀਂ, ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਵੀ ਤੁਸੀਂ ਅ, ਕਿਹੜੇ ਸਿੰਗਰ ਦੀ ਗਾਇਕੀ ਨੂੰ ਪਸੰਦ ਕਰਦੇ ਹੋ?
ਜੀ ਜੀ ਬਿਲਕੁਲ। ਮੈਂ ਸਤਿੰਦਰ ਸਰਤਾਜ ਜੀ, ਮੈਮ ਰਿਚਾ ਸ਼ਰਮਾ ਜੀ, ਮਾਸਟਰ ਸਲੀਮ ਜੀ, ਨੂਰ ਜਹਾਂ ਜੀ, ਮੈਂ ਇਹਨਾਂ ਇੱਦਾਂ ਦੀ ਗਾਇਕੀ ਨੂੰ ਪਸੰਦ ਕਰਦੀ ਹਾਂ। ਜਿਵੇਂ ਲਾਈਕ ਸਰ ਸਤਿੰਦਰ ਸਰਤਾਜ ਜੀ ਦਾ ਬੀਤ ਜਾਣੀਆਂ ਜੋ ਮੇਰੇ ਦਿਲ ਦੇ, ਉਹਨਾਂ ਦੀ ਕਲਮ ਦੀ ਮੈਂ ਬਹੁਤ ਵੱਡੀ ਫੈਨ ਹਾਂ।
ਓਕੇ।
ਬਹੁਤ ਅੱਛਾ ਲਿਖਦੇ ਨੇ, ਮਤਲਬ ਬਹੁਤ ਜ਼ਿਆਦਾ ਹੀ ਕਮਾਲ ਲਿਖਦੇ ਨੇ।
ਉਹਨਾਂ ਦੀ ਕਲਮ ਦੀ ਪੂਰੀ ਦੁਨੀਆ ਜਿਹੜੇ ਫੈਨ ਹੈ ਤੇ ਉਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਸਤਿੰਦਰ ਸਰਤਾਜ ਜੀ ਲਿਖਦੇ ਤੇ ਗਾਉਂਦੇ ਬਹੁਤ ਸੋਹਣਾ ਨੇ।
ਬਿਲਕੁਲ ਬਿਲਕੁਲ ਬਿਲਕੁਲ। ਜੀ ਬਿਲਕੁਲ।
ਤੇ ਬਾਕੀ ਆਪਾਂ ਗੱਲ ਕਰਦੇ ਹਾਂ ਵੀ ਅ, ਜਿਹੜੀ ਤੁਸੀਂ ਗੱਲ ਕਰਦੇ ਹੋ ਸੂਫੀ ਤੇ ਗਜ਼ਲ, ਉਹਦੇ ਬਾਰੇ ਤੁਹਾਡਾ ਥੋੜ੍ਹਾ ਬਹੁਤ ਐਕਸਪੀਰੀਅੰਸ ਜੇ ਹੈ ਤਾਂ ਸਾਨੂੰ ਚਾਰ ਲਾਈਨਾਂ।
ਜੀ ਜੀ ਸੂਫੀ ਗਾਇਕੀ ਦੀ ਮੈਂ ਸੱਚੀ ਬਹੁਤ ਵੱਡੀ ਫੈਨ ਹਾਂ, ਕਿਉਂਕਿ ਉਹਨਾਂ ਦੇ ਸ਼ਬਦ ਜੋ ਹੁੰਦੇ ਆ ਹੈ ਨਾ, ਗਹਿਰਾਈਆਂ, ਜਿਹੜੇ ਪਹਿਲਾਂ ਦੇ ਲੋਕ ਸੀ ਉਹ ਆਪਣੀਆਂ ਫੀਲਿੰਗਸ ਨੂੰ ਇੱਦਾਂ ਬਿਆਨ ਨਹੀਂ ਸੀ ਕਰ ਸਕਦੇ ਹੁੰਦੇ, ਤਾਂ ਉਹ ਆਪਣੀਆਂ ਸ਼ਬਦਾਂ ਦੇ ਨਾਲ ਜੋ ਪਿਛਲੀਆਂ ਗਾਇਕੀਆਂ ਸੀ ਉਹ ਆਪਣੇ ਭਾਵਾਂ ਨੂੰ ਪ੍ਰਗਟ ਕਰਦੀਆਂ ਸੀ, ਹੈ ਨਾ।
ਗਹਿਰਾਈਆਂ ਸ਼ਬਦ ਦੇ ਵਿੱਚ ਹੁੰਦੀਆਂ। ਹਾਂਜੀ
ਤਾਂ ਸੂਫੀ ਗਾਨ ਗਾਇਕੀ ਗਾਇਕੀ ਦੀ ਅਗਰ ਗੱਲ ਕਰੀਏ ਤਾਂ ਮੇਰਾ ਜੋ ਮੈਂ ਗਾਣਾ ਗਾਊਂਗੀ। ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਰਾਂਝਾ ਮਾਹੀ।
ਹਾਂਜੀ, ਜਿਵੇਂ ਇਹਨਾਂ ਨੇ ਗਜ਼ਲ ਸੁਣਾਈ ਤੇ ਉਹ ਬਹੁਤ ਸੁਰੀਲੀ ਆਵਾਜ਼ ਹੈ ਇਹਨਾਂ ਦੀ। ਦੇਖੋ, ਮਾਨਸਾ ਦੇ ਵਿੱਚ ਟੈਲੈਂਟ ਦੀ ਕਮੀ ਨਹੀਂ ਹੈ ਤੇ ਅਸੀਂ ਹਰ ਐਤਵਾਰ ਜਿਹੜਾ ਆਪਣਾ ਪ੍ਰੋਗਰਾਮ ਹੈ ਉਹ ਤੁਹਾਡੇ ਰੂਬਰੂ ਕਰਾਉਂਦੇ ਰਹਿੰਦੇ ਹਾਂ ਤੇ ਹਰ ਇੱਕ ਸਿੰਗਰ ਜਿਹੜਾ ਕੋਈ ਵੀ ਫੀਲਡ ਦੇ ਵਿੱਚ ਕਿਸੇ ਨੇ ਪ੍ਰਾਪਤੀ ਕੀਤੀ ਹੈ, ਉਹਨਾਂ ਨਾਲ ਤੁਹਾਨੂੰ ਮਿਲਵਾਉਂਦੇ ਰਹਿੰਦੇ ਹਾਂ। ਤੇ ਬਾਕੀ ਗੱਲ ਕਰਦੇ ਹਾਂ ਗਾਇਕੀ ਦੇ ਵਿੱਚ, ਜਿਵੇਂ ਹੁਣ ਤੁਸੀਂ ਲੜਕੀ ਹੋ ਹੈ ਨਾ, ਤੇ ਕਿੰਨਾ ਕਿੰਨਾ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਹਾਂਜੀ ਬਿਲਕੁਲ, ਮਤਲਬ ਜਦੋਂ ਮੈਂ ਯੂਨੀਵਰਸਿਟੀ ਗਈ ਤਾਂ ਮਤਲਬ ਇੱਥੇ ਤਾਂ ਮੈਨੂੰ ਲੱਗਦਾ ਸੀ, ਇੱਕ ਹੁੰਦਾ ਨਾ ਵੀ ਮੈਂ ਬਹੁਤ ਅੱਛੀ ਸਿੰਗਰ ਹਾਂ, ਮੈਂ ਬਹੁਤ ਅੱਛੀ ਸਿੰਗਰ ਹਾਂ, ਬਟ ਯੂਨੀਵਰਸਿਟੀ ਦੇਖੋ ਕਿ ਬਹੁਤ ਬਹੁਤ ਜ਼ਿਆਦਾ ਮਤਲਬ ਇੱਕ ਹੁੰਦਾ ਨਾ ਪੂਰਾ ਵੱਡਾ ਝੁੰਡ ਟੈਲੈਂਟ ਦਾ ਉੱਥੇ ਬਹੁਤ ਹੈ।
ਹੂੰ ਹੂੰ
ਮਤਲਬ ਉੱਥੇ ਜਾ ਕੇ ਪਤਾ ਚੱਲਿਆ ਵੀ ਮੇਰੇ 'ਚ ਕੀ ਹੈ, ਕੀ ਕੈਪੇਬਿਲਿਟੀ ਹੈ, ਹੈ ਨਾ। ਤਾਂ ਬਹੁਤ ਜ਼ਿਆਦਾ ਸਟਰਗਲ ਕਰਨਾ ਪਿਆ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ ਪੂਰੀ ਯੂਨੀਵਰਸਿਟੀ ਵਿੱਚੋਂ ਹੀ।
ਵੀ ਇੰਨੀ ਭੀੜ ਦੇ ਵਿੱਚੋਂ ਅੱਗੇ ਆਉਣਾ।
ਬਿਲਕੁਲ ਬਿਲਕੁਲ, ਮੈਂ ਯੂਥ ਫੈਸਟ ਉੱਥੇ ਲੁੱਡੀ ਸੰਮੀ ਵੀ ਮੈਨੇ ਤਿੰਨ ਸਾਲ ਪਾਰਟੀਸਪੇਟ ਕੀਤਾ ਆ, ਔਰ ਬਹੁਤ ਕੁਛ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ। ਇਹ ਸੱਚ ਹੈ ਕਿ ਕੁੜੀ ਨੂੰ ਬਹੁਤ ਜ਼ਿਆਦਾ ਮਤਲਬ ਇਸ ਲਾਈਨ ਤੋਂ ਮਤਲਬ ਬਹੁਤ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ ਹੈ ਨਾ, ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਲੋਕ ਲੋਕ ਮਿਲਦੇ ਹੈ। ਤਾਂ ਮੈਨੂੰ ਵੀ ਕੁਛ ਇੱਦਾਂ ਦੇ ਲੋਕ ਮਿਲੇ ਜਿਹੜੇ ਬਹੁਤ ਜ਼ਿਆਦਾ ਫਰੋਡ ਹੈ, ਮੈਂ ਨਾਮ ਤਾਂ ਨਹੀਂ ਲਊਂਗੀ, ਬਹੁਤ ਜ਼ਿਆਦਾ ਫਰੋਡ ਲੋਕ ਲੋਕ ਮਿਲੇ ਨੇ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਹੈ ਨਾ।
ਬਿਲਕੁਲ।
ਐਕਚੁਅਲ 'ਚ ਕੁੜੀਆਂ ਨਾਲ ਮਤਲਬ ਦੇਖਿਆ ਜਾਵੇ ਕੁੜੀਆਂ ਨੂੰ ਤੁਸੀਂ ਫਰੀਡਮ ਦਿਓ, ਮੈਨੂੰ ਨਹੀਂ ਲੱਗਦਾ ਵੀ ਜਿਹੜੇ ਜਿਹਦੇ ਪੇਰੈਂਟਸ ਇੱਕ ਲੜਕੀ ਨੂੰ ਫਰੀਡਮ ਦਿੰਦੇ ਨੇ ਤਾਂ ਉਹ ਕੋਈ ਗਲਤ ਸਟੈਪ ਚੁੱਕੂਗੀ। ਤੁਸੀਂ ਉਹਨੂੰ ਪੂਰਾ ਮੋਟੀਵੇਟ ਕਰੋ ਤਾਂ ਉਹ ਅੱਗੇ ਆਏਗੀ ਲੜਕੀ। ਬਹੁਤ ਕੁਛ ਹੋਇਆ ਹੈ ਕਿ ਲੋਕ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਬਹੁਤ ਲੋਕਾਂ ਨੇ ਬਹੁਤ ਕੁਛ ਕੀਤਾ ਹੈ ਪੈਸੇ ਲੈ ਕੇ, ਹੈ ਨਾ, ਵੀ ਉਹ ਚੀਜ਼ ਨਹੀਂ ਕਰਨੀ, ਤੁਸੀਂ ਸਾਨੂੰ ਇੰਨੇ ਪੈਸੇ ਦਿਓ, ਅਸੀਂ ਤੁਹਾਡਾ ਟਰੈਕ ਕਰਾਂਗੇ। ਮਤਲਬ ਇਸ ਲਾਈਨ 'ਚੋਂ ਵੀ ਮੈਂ ਨਿਕਲੀ ਹਾਂ, ਬਟ ਉੱਥੋਂ ਦਾ ਐਕਸਪੀਰੀਅੰਸ ਮੈਨੂੰ ਕਹੂੰਗੀ ਵੀ ਮੈਨੂੰ ਕੁਛ ਉਸ ਤੋਂ ਨੈਗੇਟਿਵਿਟੀ ਤਾਂ ਹੁੰਦੀ ਹੈ, ਬਹੁਤ ਨੈਗੇਟਿਵ ਹੋਈ ਹਾਂ ਮੈਂ।
ਹੂੰ
ਮਤਲਬ ਸਮ ਟਾਈਮ ਇੱਦਾਂ ਵੀ ਹੋਇਆ ਵੀ ਮੈਂ ਵੀ ਸੋਚਿਆ ਵੀ ਨਹੀਂ ਯਾਰ, ਸੰਗੀਤ ਮੇਰੇ ਵੱਸ ਦੀ ਗੱਲ ਨਹੀਂ, ਕਿਉਂਕਿ ਮੈਂ ਮੈਂ ਇਕੱਲੀ ਹੀ ਹਰ ਜਗ੍ਹਾ 'ਤੇ ਮੈਂ ਇਕੱਲੀ ਹੀ ਜਾਂਦੀ ਹਾਂ ਵੈਸੇ, ਕਿਉਂਕਿ ਮਦਰ ਫਾਦਰ ਉਹ ਆਪਦੇ ਕੰਮਾਂ 'ਚ ਬਿਜ਼ੀ ਨੇ, ਬ੍ਰਦਰ ਆਪਣੇ ਕੰਮਾਂ 'ਚ ਬਿਜ਼ੀ ਆ।
ਬਿਲਕੁਲ
ਤਾਂ ਮੈਨੂੰ ਲੱਗਦਾ ਹੈ ਕਿ ਮੈਂ ਉਹਨਾਂ ਨੂੰ ਕਦੇ ਵੀ ਨਹੀਂ ਕਿਹਾ ਵੀ ਮੰਮਾ ਮੇਰੇ ਨਾਲ ਇੱਥੇ ਚੱਲੋ। ਮੈਂ ਖੁਦ ਆਪਣੇ ਆਪ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਬਟ ਮੈਂ ਬਹੁਤ ਲੋਕਾਂ ਨੂੰ ਮਿਲੀ ਉੱਥੇ, ਮਤਲਬ ਮੈਂ ਸੱਚੀ ਹੈਰਾਨ ਸੀਗੀ ਉਸ ਵਕਤ ਵੀ ਯਾਰ ਇੱਦਾਂ ਦੀ ਵੀ ਦੁਨੀਆ ਹੈਗੀ ਹੈ, ਹੈ ਨਾ। ਮੈਨੂੰ ਨਹੀਂ ਸੀ ਲੱਗਦਾ ਕਿਉਂਕਿ ਆਪਾਂ ਮਾਨਸਾ ਤੱਕ ਹੀ ਸੀਮਤ ਸੀਗੇ। ਤਾਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ, ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਵੀ ਮਿਲੇ, ਬਹੁਤ ਐਕਸਪੀਰੀਅੰਸ ਮਿਲਿਆ। ਬਟ ਮੈਨੂੰ ਨਹੀਂ ਮੈਨੂੰ ਨਹੀਂ ਲੱਗਦਾ ਵੀ ਹੁਣ ਮਤਲਬ ਕੋਈ ਵੀ ਸਟੈਪ ਚੁੱਕਦੀ ਹਾਂ ਨਾ, ਤਾਂ ਪਹਿਲਾਂ ਮੈਂ ਸੋਚ ਸੌ ਵਾਰ ਸੋਚਦੀ ਹਾਂ ਵੀ ਇਹ ਚੀਜ਼ ਕਰਨ ਕਰਾਂ, ਇਹ ਚੀਜ਼ ਕਰਨੀ ਚਾਹੀਦੀ ਆ।
ਜਾਂ ਨਹੀਂ?
ਡੀਮੋਟੀਵੇਟ ਬਹੁਤ ਹੋਈ ਹਾਂ, ਬਟ ਸਮ ਟਾਈਮ ਮੈਂ ਲਵਪ੍ਰੀਤ ਸਰ ਨੂੰ ਫੋਨ ਕਰਦੀ ਸੀ, ਆਪਣੇ ਗੁਰੂ ਜੀਆਂ ਨੂੰ। ਉਹ ਮੈਨੂੰ ਸਮਝਾਉਂਦੇ ਸੀ ਵੀ ਰਮਨ, ਅਗਰ ਤੁਹਾਡੇ ਫੈਨਸ ਨੇ ਤਾਂ ਤੁਹਾਡੇ ਹੇਟਰਸ ਵੀ ਹੋਣੇ ਬਹੁਤ ਜ਼ਰੂਰੀ ਆ, ਹੈ ਨਾ।
ਹੂੰ ਹੂੰ
ਤਾਂ ਮੈਨੂੰ ਮਤਲਬ ਬਹੁਤ ਪੈਰ ਪੈਰ 'ਤੇ ਸਪੋਰਟ ਕਰਦੇ ਰਹੇ ਨੇ ਉਹ।
ਬਿਲਕੁਲ।
ਤਾਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਵੀ ਮਿਲੇ ਆ, ਤਾਂ ਉਹਨਾਂ ਤੋਂ ਵੀ ਮੈਂ ਬਹੁਤ ਕੁਝ ਸਿੱਖਿਆ।
ਪਰ ਤੁਸੀਂ ਜਿਹੜੀ ਹਿੰਮਤ ਨਹੀਂ ਹਾਰੀ ਹਾਲੇ ਤੱਕ ਵੀ।
ਹਿੰਮਤ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਪੇਰੈਂਟਸ ਦੀ ਸਪੋਰਟ, ਗੁਰੂ ਜੀ ਦੀ ਸਪੋਰਟ, ਸਪੈਸ਼ਲੀ ਮੇਰੇ ਬ੍ਰਦਰ ਦੀ ਸਪੋਰਟ, ਸਿਸਟਰ ਦੀ ਸਪੋਰਟ ਬਹੁਤ ਰਹੀ ਆ। ਤਾਂ ਉਹਨਾਂ ਨੂੰ ਮੈਂ ਉਹਨਾਂ ਦੇ ਸੁਪਨਿਆਂ ਨੂੰ ਦੇਖ ਕੇ ਮੈਂ ਪਿੱਛੇ ਨਹੀਂ ਹਟੀ। ਮੈਂ ਕਿਹਾ ਨਹੀਂ, ਇੱਦਾਂ ਨਹੀਂ ਮੈਂ ਕਰ ਸਕਦੀ, ਇੱਕ ਆਪਣੇ ਕਾਰਨ ਮੈਂ ਆਪਣੇ ਪੇਰੈਂਟਸ ਦੇ ਸੁਪਨਿਆਂ ਨੂੰ ਨਹੀਂ ਮੈਂ ਖਤਮ ਕਰ ਸਕਦੀ। And thank you so much ਕਿ ਫੁੱਲ ਆਫ ਪੋਜ਼ੀਟਿਵਿਟੀ ਦਾ, ਕਿ ਜਿਨ੍ਹਾਂ ਨੇ ਮਾਨਸਾ ਦੇ ਟੈਲੈਂਟ ਨੂੰ, ਬਹੁਤ ਸਾਰਾ ਟੈਲੈਂਟ ਹੈ ਇੱਥੇ ਮਾਨਸਾ 'ਚ, ਬਹੁਤ ਸਾਰਾ ਜ਼ਿਆਦਾ ਹੀ, ਮਤਲਬ ਹਜੇ ਇੱਕ ਕੁਛ ਕੁ ਲੋਕ ਨੇ ਜਿਨ੍ਹਾਂ ਵਿੱਚ ਆਪਾਂ ਵਿਚਰੇ ਹਾਂ, ਹੈ ਨਾ। ਬਟ ਤੁਸੀਂ ਤੁਹਾਡੇ ਥਰੂ ਤੁਹਾਡੇ ਥਰੂ ਇੱਕ ਟੈਲੈਂਟ ਬਾਹਰ ਆ ਰਿਹਾ। ਤੁਹਾਡਾ ਬਹੁਤ ਬਹੁਤ thanks ਕਿ ਮੈਨੂੰ ਤੁਸੀਂ ਇਸ ਲਾਇਕ ਸਮਝਿਆ, ਹੈ ਨਾ, ਕਿ ਮੈਂ ਸਰੋਤਿਆਂ ਨਾਲ ਰੂਬਰੂ ਹੋ ਸਕਾਂ। ਮਾਨਸਾ 'ਚ ਹੋਰ ਵੀ ਬਹੁਤ ਟੈਲੈਂਟ ਹੈ, ਤੁਸ ਤੁਹਾਡੇ ਜ਼ਰੀਏ ਆਪਣੇ ਟੈਲੈਂਟ ਨੂੰ ਦਰਸ਼ਕਾਂ ਅੱਗੇ ਰੂਬਰੂ ਹੋਣ ਦਾ ਮੌਕਾ ਮਿਲਿਆ। Thank you so much ਤੁਹਾਡਾ।
ਇਹ ਤਾਂ ਸੀ ਰਮਨ ਖਾਨ ਨਾਲ ਮੁਲਾਕਾਤ ਤੇ ਇਹਨਾਂ ਦੀ ਜ਼ਿੰਦਗੀ ਦਾ ਜੋ ਸਫ਼ਰ ਸੀ ਉਹਦੇ ਬਾਰੇ ਇਹਨਾਂ ਨੇ ਜਾਣਕਾਰੀ ਦਿੱਤੀ ਤੇ ਕਿਵੇਂ ਕਿਵੇਂ ਕਿਹੜੇ ਕਿਹੜੇ ਮੁਸ਼ਕਲਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ, ਕਿੱਦਾਂ ਕਿੱਦਾਂ ਦੇ ਇਹਨਾਂ ਨੂੰ ਲੋਕ ਮਿਲੇ, ਪਰ ਇਹਨਾਂ ਨੇ ਹੌਸਲਾ ਨਹੀਂ ਆਪਦਾ ਛੱਡਿਆ ਤੇ ਲਗਾਤਾਰ ਆਪਦੇ ਸਫ਼ਰ ਨੂੰ ਇਹ ਤੈਅ ਕਰਦੇ ਜਾ ਰਹੇ ਨੇ ਤੇ ਛੇਤੀ ਹੀ ਮਤਲਬ ਕਿਸੇ ਬੁਲੰਦੀ ਨੂੰ ਪ੍ਰਾਪਤ ਕਰਨਗੇ, ਕਿਉਂਕਿ ਦੇਖੋ ਜਿੱਥੇ ਮਿਹਨਤ ਹੁੰਦੀ ਹੈ ਉੱਥੇ ਫਲ ਮਿਲਦਾ ਹੈ। ਜਦੋਂ ਆਪਾਂ ਕਹਿੰਦੇ ਹਾਂ ਨਾ ਵੀ ਅ, ਜਿਹੜਾ ਬੰਦਾ ਸਟਰਗਲ ਕਰ ਰਿਹਾ ਉਹਨੂੰ ਫਲ ਮਿਲੂਗਾ ਹੀ ਮਿਲੂਗਾ, ਤੇ ਇਹ ਸੱਚਾਈ ਹੈ ਤੇ ਉਹ ਅ, ਇਹ ਵੀ ਉਸ ਦੀ ਮਿਸਾਲ ਨੇ, ਕਿਉਂਕਿ ਜਿੱਥੇ ਇਹਨਾਂ ਨੂੰ ਲੋਕਾਂ ਨੇ ਮੋਟੀਵ ਡੀਮੋਟੀਵੇਟ ਕੀਤਾ ਤਾਂ ਇਹ ਆਪਣੇ ਗੁਰੂ ਤੋਂ, ਆਪਣੀ ਫੈਮਿਲੀ ਤੋਂ ਇੰਸਪਾਇਰ ਹੋ ਕੇ, ਉਹਨਾਂ ਤੋਂ ਮੋਟੀਵੇਸ਼ਨ ਮਤਲਬ ਲੈ ਕੇ ਤੇ ਅ, ਆਪਣੇ ਸਫ਼ਰ ਨੂੰ ਤੈਅ ਕਰ ਰਹੇ ਨੇ, ਬਿਨਾਂ ਡਰੇ ਪੂਰੀ ਮਿਹਨਤ ਜਿਹੜੀ ਹੈ ਉਹ ਆਪਣੀ ਗਾਇਕੀ ਦੇ ਵਿੱਚ ਲਗਾ ਰਹੇ ਨੇ। ਇਹ ਸੀ ਰਮਨ ਖਾਨ ਨਾਲ ਖਾਸ ਮੁਲਾਕਾਤ ਸਾਡੇ ਮਾਨਸਾ ਗੋਟ ਟੈਲੈਂਟ ਦੇ ਸ਼ੋਅ ਦੇ ਵਿੱਚ ਤੇ ਅੱਜ ਅਸੀਂ ਫਿਰ ਇੰਨੇ ਨਾਲ ਹੀ ਇਜਾਜ਼ਤ ਚਾਹੁੰਦੇ ਹਾਂ ਤੇ ਧੰਨਵਾਦ। ਮੈਂ Paramdeep Singh, full of positivity, Mansa.
ਜੋਗੀ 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 ਹਾਂ ਜੋਗੀ ਹਾਂ ਜੋਗੀ ਜੋਗੀ ਜੋਗੀ।